ਬਾਈ ਸਰਫ ਵਾਲਿਆਂ ਨੇ ਨਵੀਂ ਟੈਕਨੋਲੋਜੀ ਦੇਤੀ ਹੈ। ਆ ਨਾਲ ਵੇਲੋ ਬੋਤਲ ਲੱਗੀ। ਕਿਉਂ? ਇਹ ਕਿਹਦੇ ਕੰਮ ਆ ਬਾਈ? ਇਹਦਾ ਬਣਾਇਆ ਨੂੰ ਕਰਾਇਆ ਦਾ ਵਿਖਾਇਆ ਦਾ। ਲਵਲੀ ਸਾਡਾ ਕੰਮ ਵੀ ਕਰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ ਤੇ ਟਾਈਮ ਪੂਰੇ 12 ਵੱਜ ਗਏ ਆ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਜੀ 27 ਜਨਵਰੀ ਦਾ। ਸੋ ਆਪਾਂ ਅੱਗੇ ਵੀ ਲਾਉਂਦੇ ਹੁੰਦੇ ਹਾਂ ਲੰਗਰ ਤੇ ਐਤਕੀ ਫੇਰ ਆਪਾਂ ਗਿੱਲਾਂ ਦੇ ਰਾਹ ਤੇ ਲੰਗਰ ਲਾ ਰਹੇ ਹਾਂ। ਆਜੋ ਵੀਰੇ। ਤੇ ਹੁਣ ਅੱਜ ਦੁਪਹਿਰ 12 ਵੱਜ ਗਏ ਤੇ ਅਸੀਂ ਕਿਹਾ ਸਮਾਨ ਚੱਲ ਅੱਜ ਹੀ ਲੈ ਆਉਂਦੇ ਆ। ਤੇ ਇਧਰ ਸਾਡਾ ਲਵਲੀ ਸੇਠ ਵੀ ਆ। ਲਵਲੀ, ਕਿਵੇਂ ਬਾਈ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ?
ਹਾਂਜੀ, ਵਧੀਆ, ਕਿਰਪਾ ਬਾਬੇ ਨਾਨਕ ਦੀ। ਲੰਗਰ ਲਾਉਣ ਲੱਗੇ ਆ ਬਾਬਾ ਦੀਪ ਸਿੰਘ ਦੇ ਜਨਮ ਦਿਨ ਦਾ ਜੀ।
ਜੀ, ਤੇ ਬਾਕੀ ਹੁਣ ਅਸੀਂ ਟਰੈਕਟਰ ਲੈ ਆਂਦਾ ਤੇ ਇਧਰ ਜਗਜੀਤ ਵੀ ਆ ਗਿਆ। ਜਗਜੀਤ, ਕਿਵੇਂ ਬਾਈ?
ਵਧੀਆ, ਵਧੀਆ ਬਾਈ।
ਚੜ੍ਹਦੀ ਕਲਾ?
ਹਾਂਜੀ, ਹਾਂਜੀ, ਵਧੀਆ।
ਹੋਰ ਤਿਆਰੀਆਂ ਪੂਰੀਆਂ?
ਹਾਂਜੀ, ਹਾਂਜੀ, ਤਿਆਰੀਆਂ।
ਚੱਲੀਏ ਫਿਰ?
ਚਲੋ, ਚਲੋ।
ਹਾਂ ਬਾਈ, ਕੀ ਹਾਲ ਆ? ਚੜ੍ਹਦੀ ਕਲਾ?
ਹਾਂਜੀ, ਹਾਂਜੀ।
ਲਓ ਵੀ ਸੰਗਤ ਸਾਡੀ ਆ ਗਈ ਆ ਤੇ ਹੁਣ ਅਸੀਂ ਟੈਂਟ ਦਾ ਸਮਾਨ ਅਸੀਂ ਕਿਹਾ ਵੀ ਅੱਜ ਹੀ ਹੁਣੇ ਲਿਆ ਕੇ ਤੇ ਰੱਖ ਦਈਏ, ਫਿਰ ਸ਼ਾਮ ਨੂੰ ਲੇਟ ਹੋ ਜਾਈਦਾ ਹਨਾ।
ਹਾਂਜੀ, ਹਾਂਜੀ।
ਤੇ ਹੁਣ ਲਿਆ ਕੇ ਆਪਾਂ ਸਾਫ਼ ਸੂਫ ਕਰਕੇ ਰੱਖ ਦਈਏ ਨਾ।
ਹਾਂ, ਧੋ ਧਾ ਕੇ ਰੱਖ।
ਧੋ ਧੂ ਕੇ ਰੱਖ ਦਨੇ ਕੜਾਹੇ ਕੜੂਏ। ਹਾਂ, ਤੇ ਲੰਗਰ ਲਾਉਣਾ ਬਈ ਆਪਾਂ ਜਲੇਬੀਆਂ ਦਾ ਤੇ ਨਾਲ ਚਾਹ ਦਾ ਲੰਗਰ ਹੋਊਗਾ ਤੇ ਸਾਰਾ ਬਾਬੇ ਨਾਨਕ ਦਾ ਹੀ ਆ। ਬਾਕੀ ਆ ਵੀਰ ਖੜੇ ਆ ਆਪਣੇ ਨਾਲ, ਜਗਜੀਤ ਹੋਣਾ, ਇਹ ਵੀ ਪੂਰੀ ਬਾਈ ਸਪੋਰਟ ਕਰਦੇ ਆ, ਇਹਨਾਂ ਦੇ ਘਰੇ ਹੀ ਸਾਰਾ ਕੁਝ ਬਣਦਾ। ਤੇ ਬਾਕੀ ਜਿੰਨੇ ਜੋਗੇ ਆ ਹਨਾ, ਸਾਰੇ ਦਾਨ ਪੁੰਨ ਵੀਰ ਪਾਉਂਦੇ ਆ। ਇਧਰ ਸਾਡਾ ਮੇਨ ਵੈਸੇ ਲਵਲੀ ਸੇਠ, ਹਾਂ, ਇਹ ਸਾਡਾ ਪ੍ਰਧਾਨ ਆ। ਤੇ ਬਾਕੀ ਹਾਂ, ਬਾਕੀ ਇਉਂ ਹੁੰਦਾ ਲਵਲੀ, ਸਾਰਿਆਂ ਰਲ ਮਿਲ ਕੇ ਹੁੰਦਾ, ਕੱਲਾ ਕੁਝ ਨਹੀਂ ਕਰ ਸਕਦਾ।
ਕੁਛ ਨਹੀਂ ਕਰ ਸਕਦਾ।
ਕੱਲਾ ਮੈਂ ਵੀ ਨਹੀਂ ਕਰ ਸਕਦਾ, ਸਾਰੇ ਜਦੋਂ ਤੁਰ ਪੈਂਦੇ ਫਿਰ ਸਾਰਾ ਕੁਝ ਆਪੇ ਅਕਾਲ ਪੁਰਖ ਕਰ ਦਿੰਦਾ। ਤੇ ਬਾਕੀ ਵੈਸੇ ਸਾਡੇ ਮਨੋਂ ਖੁਸ਼ੀ ਜਿਹੀ ਮਿਲਦੀ ਆ ਤੇ ਅਸੀਂ ਹਰ ਵਾਰੀ ਚਲੋ ਲੰਗਰ ਲਾ ਦਈਦਾ। ਤੇ ਬਾਬਾ ਦੀਪ ਸਿੰਘ ਸਭ ਨੂੰ ਤਰੱਕੀਆਂ ਬਖਸ਼ੇ। ਤੇ ਚੱਲੀਏ ਬਾਈ ਫਿਰ, ਪਾਈਏ ਟਰਾਲੀ। ਚਲੋ ਜੀ। ਪ੍ਰਧਾਨ ਜੀ, ਠੀਕ ਠਾਕ ਆ? ਚੜ੍ਹਦੀ ਕਲਾ? ਇਹ ਵੀ ਪਹੁੰਚ ਗਿਆ ਬਾਈ, ਇਹਨੂੰ ਫੋਨ ਲਾਇਆ ਸੀ, ਕਹਿੰਦਾ ਆ ਗਿਆ ਮੈਂ। ਹੋਰ ਚੜ੍ਹਦੀ ਕਲਾ ਘਰ ਪਰਿਵਾਰ?
ਵਧੀਆ, ਠੀਕ ਠਾਕ।
ਲਓ ਬਈ, ਟੈਂਟ ਤੇ ਆ ਗਏ, ਲੱਕੀ ਦੇ ਸਮਾਨ ਬਾਈ ਲਦਾਈ ਜਾਂਦਾ। ਕੀ ਆ? ਕਿਆ? ਚਲੋ ਬਈ। ਆ ਲਓ ਜੀ। ਲਓ ਬਈ, ਸਮਾਨ ਅੱਧਾ ਲੈ ਆਂਦਾ ਹਲਵਾਈ ਵਾਲਾ, ਟੈਂਟ ਵਾਲਾ ਠਹਿਰ ਕੇ ਲਿਆਵਾਂਗੇ, ਵਿਆਹ ਤੇ ਗਿਆ ਹਜੇ ਸਮਾਨ। ਨਹੀਂ ਚੱਲਦਾ ਇਹ। ਹਾਂ, ਇੱਧਰ ਰੱਖ ਦੇ ਇੱਕ ਸਾਈਡ ਤੇ, ਧੋ ਦਿਆਂਗੇ ਸ਼ਾਮ ਨੂੰ। ਰੱਖ ਦੇ। ਖੋਲਦਾ ਉਦੋਂ ਨਹੀਂ ਇਹਨੂੰ ਨੱਪੀਦਾ ਹੁੰਦਾ।
ਤੇ ਮੈਂ ਕਿਹਾ ਚੱਲ ਭੱਜ ਕੇ ਥੌਲਾ ਪਵਾ ਲਈਏ ਤੇ ਫਿਰ ਸਮਾਨ ਨੂੰ ਆਪਾਂ ਨੂੰ ਸ਼ਾਮ ਨੂੰ ਟੈਂਟ ਦਾ ਸਮਾਨ ਵੀ ਲੈ ਕੇ ਆਉਣਾ। ਹੁਣ ਆਪਾਂ ਚੱਲਦੇ ਆਂ ਤੇ ਖੁਸ਼ ਵੀ ਸਾਡਾ ਢਿੱਲਾ ਜਿਹਾ ਹੋ ਗਿਆ। ਕਿਵੇਂ? ਬਾਏ। ਚੱਲ ਗਏ ਬਈ?
ਚਲੋ।
ਚਲੋ ਬਈ, ਹੁਣ ਆਪਾਂ ਜਲ ਪਿਆ ਲਿਆਈਏ। ਪੈਸੇ ਹੈਗੇ ਬਟੂਏ ਚ?
ਹਾਂਜੀ।
ਤੇ ਖਾਲੀ ਆ? ਲੋੜ ਪੈ ਜੇ। ਹੈਗੇ, ਹੈਗੇ, ਹੈਗੇ। ਚੱਲ ਗਏ ਬਈ?
ਚਲੋ।
ਪੈਸੇ ਵੇਖਣੇ ਚਾਹੀਦੇ ਵੀ ਹੈਗੇ ਆ, ਵਾਰਮ ਅਪ ਰਹਿਣਾ ਚਾਹੀਦਾ, ਪੈਸਾ ਜ਼ਰੂਰੀ ਜੇਬ 'ਚ, ਭਾਵੇਂ ਆਪਾਂ ਕਰਨਾ ਕੁਛ ਨਹੀਂ, ਲੋੜ ਆ। ਅੱਜ ਪਤਾਸੇ ਲੈ ਕੇ ਜਾਣੇ ਆਪਾਂ?
ਕੱਲ੍ਹ ਨੂੰ।
ਕੱਲ੍ਹ ਨੂੰ ਪੰਜਵਾਂ ਦਿਨ ਆ।
ਹਾਂਜੀ।
ਕੱਲ੍ਹ ਨੂੰ ਚੜਾਉਣੇ ਆ?
ਹਾਂਜੀ।
ਕੱਲ੍ਹ ਨੂੰ ਲੰਗਰ ਦੇ ਵਿੱਚੋਂ ਜਾਣਾ ਪਊਗਾ ਨਾ, ਸ਼ਾਮ ਨੂੰ ਜਾ ਵੜਾਂਗੇ ਕੱਲ੍ਹ ਨੂੰ।
ਚੱਲ, ਜਿਵੇਂ ਵੀ ਟਾਈਮ ਹੋਇਆ ਨਾ।
ਹਾਂ, ਜਿਵੇਂ ਵੀ ਹੋਇਆ। ਗੰਮਾ ਕਹਿੰਦਾ ਤੂੜੀ ਦਾ ਇੱਕ ਗੇੜਾ ਲਾ ਦੇ ਤੇ ਉਹਦੀ ਰੇਹੜੀ ਲੱਦੀ ਖੜਾ, ਉਹ ਲਾ ਦਿੰਦੇ ਆ, ਨਾਲੇ ਆਪਾਂ ਟੈਂਟ ਦਾ ਸਮਾਨ ਲਿਆਉਂਦੇ ਆ। ਤੇ ਖੁਸ਼ਾ ਸਾਡਾ ਇੱਧਰ ਪਿਆ। ਹਾਂ ਖੁਸ਼ੇ, ਠੀਕ ਆ? ਕਦੇ ਖੁਸ਼ਾ ਪੈ ਜਾਂਦਾ, ਕਿਤੇ ਦਿਲ। ਹਾਂਜੀ ਉਸਤਾਦ ਜੀ। ਚਲੋ ਬਈ, ਹੁਣ ਚੱਲਦੇ ਆ ਆਪਾਂ, ਸਮਾਨ ਸਮੂਨ ਕਰੀਏ ਹੋਰ ਤਿਆਰ। ਹਾਂ ਬੱਲੇ, ਆ ਬੱਲੇ ਬੱਲੇ। ਤੂੰ ਚੱਕ ਯਾਰ ਪੰਡ, ਹੈ ਤੈਨੂੰ ਕੀ ਗੱਲ, ਪੰਡ ਨਹੀਂ ਚੱਕ ਸਕਦਾ ਤੂੜੀ ਦੀ? ਇਹ ਗੁੱਸੇ ਆ ਮੇਰੇ ਨਾਲ ਯਾਰ। ਆਓ ਚਕਾਈ ਇਹਨੂੰ।
ਉਦੋਂ ਲਿਆਉਂਦਾ
ਆ ਜਾ ਲਵਲੀ, ਚੱਲ ਗਏ ਬਈ। ਲਵਲੀ, ਹੈਲੋ, ਆ ਜਾਓ। ਫੋਨ ਲਾ ਦੇ ਨਾ, ਫੋਨ ਕਾਲ ਮਾਰ ਦੇ ਸਿਲੰਡਰ ਦੀ। ਹਾਂ ਬਾਈ, ਇਹ ਨਾ ਖਾਇਆ ਕਰੋ ਪੈਕਟ, ਮਾੜੇ ਹੁੰਦੇ ਸਿਹਤ ਲਈ।
ਆ ਵੀ ਮਾੜੇ ਹੁੰਦੇ ਆ।
ਤੇ ਹੋਰ ਮਾੜੇ ਆ ਇਹ?
ਜੋਤੇ।
ਚੰਗੇ ਹੁੰਦੇ ਆ?
ਮਾੜੇ ਮਾੜੇ ਮੂੜੇ।
ਹੈਂ? ਹਾਂ, ਆਹ ਵੇਖ ਲਓ ਬਈ, ਜਵਾਕਾਂ ਦਾ ਹਾਲ ਵੇਖੋ ਤੁਸੀਂ। ਆਹ ਖਾ ਕੇ ਸੁੱਟ ਤੇ ਦੋ ਪੈਕਟ ਥੱਲੇ ਆਹ ਪਏ। ਹਜੇ ਕਹਿੰਦਾ ਉੱਤੋਂ ਗਲ ਪੈਂਦਾ ਏ।
ਜੋਤੇ ਕਹ ਚੱਲ ਪੁੱਤ।
ਚੱਲ ਹੱਟ ਉੱਤੇ ਚੜ੍ਹਦਾ ਹੋਰ।
ਕੋਟ ਵਾ ਛਿੱਤਰ ਪਾਉਣਗੇ ਤੇਰੇ।
ਵੇਖ ਲਾ ਫਿਰ।
ਕੀ ਕਰੂੰਗਾ ਯਾਰ?
ਬਣਦਾ ਵੇਖੀਂ ਕੀ ਯਾਰ, ਬੋਲਦਾ ਕਾਹਤੋਂ ਲਵਲੀ ਭੈੜਾ ਇਹ ਯਾਰ, ਵਲੌਗ ਬਣੀ ਜਾਂਦਾ।
ਬੱਬਰ ਕੁੱਟਦਾ ਬੱਬਰ।
ਆਹ ਵੇਖ ਲਓ ਬਈ, ਲਵਲੀ ਦਾ ਮੁੰਡਾ ਬੋਲਦਾ ਕਿਵੇਂ ਆ।
ਹੈਲੋ।
ਹਾਂ, ਅਸੀਂ ਲਵਲੀ ਦੇ ਮੁੰਡੇ ਆ।
ਲੈ ਬਸ, ਆਹ ਵੇਖ ਲਓ ਬਈ।
ਉਹ ਯਾਰ ਮੈਂ ਕਰਾ ਦੇਣਾ ਗਾ।
ਤੋਰਾਂ ਬਾਈ।
ਕਿਰਪਾ ਬਾਬੇ ਨਾਨਕ ਦੀ ਆ।
ਅੱਜ ਸਾਨੂੰ ਦੋ ਗੇੜੇ ਲਾਉਣੇ ਪਏ ਬਾਈ। ਲੱਕੀ ਬਾਈ, ਕੋਈ ਨਹੀਂ, ਚੱਲ ਕੋਈ ਨਹੀਂ, ਓਕੇ ਆ। ਬਾਈ, ਸਰਫ ਵਾਲਿਆਂ ਨੇ ਨਵੀਂ ਟੈਕਨੋਲੋਜੀ ਦੇਤੀ ਹੈ। ਆ ਨਾਲ ਵੇਖ ਲਓ ਬੋਤਲ ਲੱਗੀ। ਕਿਉਂ? ਇਹ ਕਿਹਦੇ ਕੰਮ ਆ ਬਾਈ? ਇਹ ਜਗਜੀਤ ਦੇ ਕੰਮ ਆ ਬਈ, ਸਾਡੇ ਜਗਜੀਤ ਦੇ।
ਮੇਰੇ ਨਹੀਂ, ਲਵਲੀ ਦੇ।
ਲਵਲੀ ਦੇ। ਆਹ ਕੰਮ ਵਧੀਆ ਯਾਰ ਹਨਾ। ਆਹ ਵੇਖੋ ਵੀ ਬੋਤਲ।
ਲੱਗ ਗਿਆ ਜੀ।
ਲਓ, ਨਾ ਇਹ ਵੇਸਟ ਹੋਵੇ ਨਾ ਗਿੱਲੀ ਹੋਵੇ, ਬਸ ਇਹਨੂੰ ਖੋਲੋ।
ਐਵੇਂ ਵਰਤਣਾ ਚਾਹੁੰਦੇ ਵਰਤ ਸਕਦੇ ਆ। ਆਹ ਵੇਖੋ।
ਤੇ ਜੇ ਬਣਵਾਉਣਾ ਤਾਂ ਬਣਵਾ ਲਿਓ ਜਗਜੀਤ ਤੋਂ।
50 ਰੁਪਏ ਲੈਂਦਾ।
50 ਰੁਪਏ?
ਆਪਦੀ ਹੋਊਗੀ।
ਸਹੀ ਗੱਲ ਆ।
ਚੇਪੀ ਵੀ ਆਪਦੀ ਹੋਊਗੀ। ਇਹਨੇ ਮਿਹਨਤ ਲੈਣੀ ਹੈ ਕੱਲੀ ਮੁੰਡੇ ਨੇ।
ਚੱਲ ਆ ਧੋ ਦੇ, ਕੜਾਹੀ ਛੋਟੀ ਤਾਂ ਨਹੀਂ?
ਪਾ ਦੇ ਜੀ। ਲੈ ਨਹੀਂ ਸਟੀਲ ਬਾਕਸ ਵੀਰੇ।
ਕਮੀ ਨਹੀਂ ਰਹਿਣੀ ਚਾਹੀਦੀ ਕੋਈ। ਇਹ ਤਾਂ ਬਣਾ ਇਹਨੂੰ ਕੜਾਹੀ ਦਾ ਵਿਖਾ ਇਹਦਾ। ਲਵਲੀ ਸਾਡਾ ਕੰਮ ਵੀ ਕਰਦਾ ਹੈ।
ਨੱਟੀੜੂ ਵੱਟ ਤਾਂ ਅੰਮਾ ਨੱਟੀੜੂ ਵੱਟ ਤਾਂ ਵੀਰ ਤੇਰੇ। ਲਓ ਵੀ ਮਿੱਤਰੋ, ਸਮਾਨ ਸਮੂਨ ਸਾਰਾ ਧੋ ਕੇ, ਕੜਾਹੀਆਂ ਕੜੂਹੀਆਂ, ਦੇਗੇ ਦੂਗੇ, ਟੱਬ ਟੁੱਬ ਧੋ ਕੇ ਕੇਰਾਂ ਡਨ ਕਰ ਆਏ ਆ। ਤੇ ਹੁਣ ਮਾਰਨਿੰਗ ਟਾਈਮ ਜਾਵਾਂਗੇ 6 ਵਜੇ ਤੇ ਸਾਰੀ ਤਿਆਰੀ ਵਿਆਰੀ ਹੋ ਜੂਗੀ ਬਾਬੇ ਦੀ ਕਿਰਪਾ ਨਾਲ। ਬਾਬਾ ਦੀਪ ਸਿੰਘ ਜੀ ਮਹਾਰਾਜ ਮਿਹਰ ਕਰਨ। ਸੋ ਸਭ ਕੁਝ ਉਹਨਾਂ ਦਾ ਹੀ ਆ, ਆਪਣਾ ਕੁਝ ਵੀ ਨਹੀਂ ਹੈਗਾ। ਤੇ ਕੇਰਾਂ ਸਾਰਾ ਕੁਝ ਓਕੇ ਹੋ ਗਿਆ ਤੇ ਹੁਣ ਆ ਗਏ ਘਰੇ, ਟਾਈਮ ਹੋ ਗਿਆ 6:30। ਖੁਸ਼ੀ, ਕਿਵੇਂ, ਠੀਕ ਆ?
ਹਾਂਜੀ।
ਤੇ ਹੁਣ ਦਲਪ੍ਰੀਤ ਲਿਆਵਾਂ ਟਿਊਸ਼ਨ ਤੋਂ? ਉਹ ਮੈਂ ਦਲਪ੍ਰੀਤ ਗਈ ਟਿਊਸ਼ਨ, ਅੱਜ ਖੁਸ਼ਾ ਗਿਆ ਨਹੀਂ, ਥੋੜਾ ਬਿਮਾਰ ਆ। ਤੇ ਹੁਣ ਲੈ ਆਵਾਂ ਫਿਰ। ਹਾਂ ਬਈ ਉਸਤਾਦ।
ਨਹੀਂ ਤਾਂ ਮੈਂ ਤੇ ਖੁਸ਼ ਨੇ ਜਾਣਾ ਸੀ ਲੈਣ।
ਕਿਉਂ?
ਇਹ ਕਹਿੰਦੀ, ਮੰਮੀ ਤੂੰ ਗੇਟ 'ਚ ਖੜ੍ਹੀਂ ਤੇ ਮੈਂ ਤੁਰੀ ਜਾਊਂ ਚਾਚੇ ਕਾ ਮੋੜ।
ਨਹੀਂ, ਮੈਂ ਆ ਹੀ ਜਾਣਾ ਸੀ, ਸਮਾਨ ਬਾ ਭਾਂਡੇ ਭੁੰਡੇ ਧੋਣੇ ਸੀ, ਸਾਰੇ ਧੋਤੇ।
ਮੈਂ ਦਲਪ੍ਰੀਤ ਦੇ ਨਾਲ ਆ ਜਾਊਂਗੀ।
ਨਹੀਂ, ਕੋਈ ਨਹੀਂ।
ਮੈਂ ਕਿਹਾ ਮੈਂ ਖੜ੍ਹ ਜਾਂਦੀ ਬਾਹਰ ਪੁੱਤ।
ਭਾਂਡੇ ਭੁੰਡੇ ਧੋਣੇ, ਧੋਤੇ ਆ ਸਾਰੇ, ਓਕੇ ਆ।